ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਧਿਆਨ ਦਿਓ ਮੜਾ ਗਿਆ ਬੜੇ ਵੱਡੇ ਮੁੱਦੇ ਦੀ ਗੱਲ ਆ ਤੇ ਵੀਡੀਓ ਜਰੂਰ ਸ਼ੇਅਰ ਕਰਿਓ ਵੱਤ ਵੱਜ ਕਿਉਂਕਿ ਸਾਰੇ ਅਜੇ ਹੱਕ ਸੱਚ ਦੀ ਗੱਲ ਜਾਣੀ ਬੜੀ ਜ਼ਰੂਰੀ ਏ ਕਿਉਂਕਿ ਜੇ ਆਪਾਂ ਬੋਲ ਨਹੀਂ ਸਕਦੇ ਕਿਸੇ ਮੁੱਦੇ ਤੇ ਵੀਡੀਓ ਸ਼ੇਅਰ ਕਰਕੇ ਤੇ ਆਪਾਂ ਗੱਲ ਜਰੂਰ ਸੁਣ ਸਕਦੇ ਆ ਸੰਗਤ ਤੱਕ ਪਹੁੰਚਾ ਸਕਦੇ ਆ ਤੁਹਾਨੂੰ ਪਤਾ ਵੀ ਬਾਬਾ ਸਖਦੇਵ ਸਿੰਘ ਦਾ ਕਿੱਦਾਂ ਵੱਡਾ ਮੁੱਦਾ ਚੱਲਦਾ ਕੋਚੋ ਮੰਡੀ ਵਾਲਿਆਂ ਦਾ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਮਾੜੀ ਜੀ ਧਿਆਨ ਨਾਲ ਦੇਖਿਓ ਜ਼ਰੂਰ ਆ ਦੇਖੋ ਸਗਾਸਨ ਦੇਖੋ ਬਾਬਾ ਜੀ ਦਾ ਜਸ ਸਗਾਸਨ ਅਰ ਸਗਾਸਨ ਦੇਖੋ ਗੱਲ ਇਹ ਆ ਬਹੁਤ ਵੱਡੀ ਗੱਲ ਆ ਦੇਖੋ ਅੱਜ ਕੋਈ ਨਹੀਂ ਬੋਲਦਾ ਸਾਡੇ ਪੰਜਾਬ 'ਚ ਕਿੱਡੇ ਢਾਡੀ ਨੇ ਦੇ ਪ੍ਰਚਾਰਕ ਕਿੰਨੇ ਕਥਾ ਬਾਤ ਕੇ ਅੱਜ ਸਾਰਿਆਂ ਦੀ ਜ਼ੁਬਾਨ ਬੰਦ ਹੈ ਜਿਆਦਾ ਪਤਾ ਨਹੀਂ ਬਾਬਾ ਜੀ ਕੋ ਪੈਸੇ ਲੈ ਕੇ ਚੁੱਪ ਕਰ ਜਾਂਦੇ ਆ ਜਾਂ ਕੁਝ ਵੀ ਹੋਏ ਉਹਨਾਂ ਦੇ ਦੇਖੋ ਇੰਦੀ ਵੱਡਾ ਇੱਕ ਸਕਾਸਨ ਲਾ ਕੇ ਬਹਿਣਾ ਬਸ ਉਹ ਮੁੱਦਾ ਨਹੀਂ ਖਤਮ ਹੋਇਆ ਤੋਂ ਕੋ ਕਾਲ ਤੱਕ ਅਸੀਂ ਦਿੱਕਤੀ ਲੈ ਕੇ ਦੇਖਦੇ ਆ ਸਾਰੇ ਧਿਆਨ ਦਿਓ ਸਾਰਿਆਂ ਪੰਤਕ ਜੱਤੇ ਵੰਦੀਆ ਉਸ ਮੁੱਦਾ ਪੰਤ ਸਾਹਿਬ ਜੀ ਮੁੱਖ ਫਰਿਆਦ ਦਾ ਕਾਲਤਕ ਸਾਹਿਬ ਦੇ ਲਿਖਤੀ ਅਸੀਂ ਦੇਖ ਕੇ ਆਇਆ ਵੀ ਇਹ ਇਸ ਵਿਸ਼ੇ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਹੜਾ ਮਸਲਾ ਚੱਲਦਾ ਪੈਸੂ ਕਿਸੀ ਲੋਨ ਦਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗੱਦੀ ਲੋਨ ਦਾ ਨਾਲ ਹੀ ਵਿਸ਼ਾ ਉਹਨਾਂ ਨੇ ਇੱਕ ਹੋਰ ਜ਼ਾਰ ਕਰਤਾ ਸੀ ਉੱਤੇ ਜਿਹੜਾ ਦੋ ਬਾਟੇ ਵਾਲਾ ਜਾਤ ਪਾਤ ਵਾਲਾ ਉਹ ਕਹਿੰਦੇ ਸੀ ਵੀ ਸਾਡੇ ਦੇ 7-8 ਸਾਲ ਪਹਿਲਾਂ ਇਹੀ ਕੰਮ ਹੁੰਦਾ ਸੀ ਅੰਬਰਦ ਦੇ ਦੋ ਬਾਟੇ ਨਹੀਂ ਸੀਗੇ ਆਪ ਮੰਨੇ ਹੋ ਤੇ ਲੰਗਰ ਦੀ ਇਹ ਭਾਂਡਿਆ ਤੇ ਲਿਖਿਆ ਆਇਆ ਸੀਗਾ ਸਾਡੇ ਲੋਕ ਬੜੇ ਕਹਿੰਦੇ ਸੀ ਕਿੱਥੇ ਜਾਤ ਪਾਤ ਹੁੰਦੀ ਆ। ਉਦੋਂ ਹੁੰਦੀ ਸੀ। ਹੁਣ ਆਪ ਮੰਨੇ ਬਾਬਾ ਸੁਖਦੇਵ ਸਿੰਘ ਜੀ ਵੀ ਸਾਡੇ ਚ ਅੱਜ ਤੋਂ 7-8 ਸਾਲ ਪਹਿਲਾਂ ਜਾਤ ਪਾਤ ਅਸੀਂ ਕਰਦੇ ਸੀ। ਅੱਜ ਇਹਨਾਂ ਦੀ ਨਵੀਂ ਇੱਕ ਵੀਡੀਓ ਆਈ ਆ। ਸਾਡੇ ਪੰਥ ਦੇ ਮਹਾਨ ਕੌਮੀ ਜਰਨੈਲ ਬਾਬਾ ਮੇਜਰ ਸਿੰਘ ਜੀ ਉਹਨਾਂ ਦੇ ਨਾਲ ਬੈਠੇ ਆ। ਸਾਡੇ ਭਰਾ ਨੇ ਕੌਮ ਦੇ ਜਰਨੈਲ ਆ। ਪਰ ਬਾਬਾ ਸੁਖਦੇਵ ਸਿੰਘ ਜੀ ਤੁਸੀਂ ਜੇ ਇੰਜ ਪੰਚਾਤ ਸਿੰਘ ਨਾਲ ਲੈ ਕੇ ਜਾਂ ਕੋਈ ਜਥੇਬੰਦੀਆਂ ਨਾਲ ਭਾ ਕੇ ਜੇ ਤੁਸੀਂ ਸੋਚੋਗੇ ਵੀ ਅਸੀਂ ਡਰ ਗਏ ਆ ਜਾਂ ਅਸੀਂ ਦਬ ਗਏ ਬਿਲਕੁਲ ਵੀ ਤੁਹਾਡੀ ਸੋਚ ਗਲਤ ਹੈ ਜਿੱਥੇ ਪੰਥ ਦੀ ਗੱਲ ਹੈ ਜਿੱਥੇ ਬਾੜੀ ਬਾਣੇ ਦੀ ਗੱਲ ਹੈ ਜਿੱਥੇ ਮਰਿਆਦਾ ਦੀ ਗੱਲ ਆ ਜਿਹੜਾ ਤੁਹਾਡਾ ਸਵਾਲ ਸੀ ਨਾ ਵੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਜੇ ਵੀ ਚੌਥਾ ਪੋੜਾ ਸੀ ਇਹ ਜਿਹੜਾ ਚੌਥਾ ਪੋੜਾ ਤੁਸੀਂ ਕਹਿਆ ਹੈ ਨਾ ਸਾਨੂੰ ਇਹੀ ਜਵਾਬ ਚਾਹੀਦਾ ਵੀ ਕਿਹੜਾ ਜਰਨੈਲ ਕਰਦਾ ਸੀ ਪोदर ਚੌਥਾ ਪੋੜਾ ਸਿੱਤਾਰਬਾਹਬ ਦੇ ਵਿੱਚ ਤੇ ਕਿਹੜਾ ਕੌਮ ਦਾ ਉਹ ਜਮਾਇਆ ਸੀ ਜਿਹਨੇ ਬਣਾਇਆ ਕੋਈ ਭੰਨਾ ਤੇ ਚੌਥਾ ਪੋੜਾ ਗੁਰੂ ਅੰਮਰਦਾਸ ਵੇਲੇ ਨਾ ਗੁਰੂ ਰਾਮਦਾਸ ਪਾਸ਼ਾ ਵੇਲੇ ਨਾ ਪੰਜਵੇਂ ਪਾਸ਼ਾ ਵੇਲੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਸਾਰਾ ਹੀ ਖਤਮ ਕਰਤਾ ਸੀ ਉਹ ਜਾਤ ਪਾਤ ਖਤਮ ਕਰਕੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਇੱਕ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ ਜਿਹੜੀ ਜਾਤਾਂ ਪਾਤਾਂ ਤੋਂ ਖਤਮ ਕਰਕੇ ਤੇ ਤੁਹਾਡੇ ਚ ਕਿੰਨੇ ਚਿਰ ਤੋਂ ਤੁਹਾਡੀ ਸੰਪਰਦਾ ਚੱਲਦੀ ਆ ਰਹੀ ਆ ਸਦੀਆਂ ਨੇਕ ਸਿੰਘ ਜਿੱਥੇ ਮੰਡਿਆ ਨੂੰ ਬੜੀਆਂ ਦੋ ਬਾਟੀਆਂ ਵਰਗਾ ਹੋਰ ਸੰਪਰਦਾ ਨਹੀਂ ਆਈ ਹੈ ਅਸੀਂ ਉਹਨਾਂ ਦੇ ਵੀ ਖਿਲਾਫ ਆ ਪਰ ਸਾਨੂੰ ਜਵਾਬ ਇਹੀ ਚਾਹੀਦਾ ਹੈ ਅਸੀਂ ਬਾਬਾ ਬਲਬੀਰ ਸਿੰਘ ਨੂੰ ਵੀ ਸ਼ਰਮ ਆ ਰਹੀ ਹੈ ਇਹ ਗੱਲ ਕਹੀ ਸੀ ਬਾਬਾ ਜੀ ਤੁਸੀਂ ਮੀਡੀਆ 'ਚ ਗੋਲਮੋਲ ਗੱਲ ਕੀਤੀ ਸੀ ਤੁਸੀਂ ਵੀ ਜਵਾਬ ਦੇ ਸਕਦੇ ਜੇ ਕਿ ਦੋ ਬਾਟੇ ਕਦੋਂ ਹੋਏ ਕਿਹੜੇ ਸੰਪਰਦਾ ਨੇ ਕੀਤੀ ਚੌਥੇ ਪੋੜਾ ਕਿੰਨੇ ਬਣਾਇਆ ਬਾਬਾ ਮੇਜਰ ਸਿੰਘ ਜੀ ਤੁਸੀਂ ਕੌਮ ਦੇ ਜਰਨਲ ਜੇ ਤੁਸੀਂ ਖਾਸ ਕਰਕੇ ਤੁਸੀਂ ਆਪ ਕਹਿੰਦੇ ਮੈਂ ਮਜਬੂਰ ਸਿੱਖ ਰੰਗਰੇਟਾ ਕੋਮਦਾ ਜਰਨੈਲ ਰੰਗਰੇਟਾ ਕੋ ਕੋਮਣੀ ਰੰਗਰੇਟੇ ਕਾ ਵਾਰਸੀ ਜੇ ਅੱਜ ਦੋ ਬਾਟੇ ਵਾਲੀ ਗੱਲ ਤੇ ਅਸੀਂ ਨਹੀਂ ਬੋਲਾਂਗੇ ਜਾਤ ਪਾਤ ਤੇ ਨਹੀਂ ਬੋਲਾਂਗੇ ਐਹੋ ਜੇ ਪਖੰਡੀ ਸਾਧਾ ਨੂੰ ਅਸੀਂ ਨੱਖ ਪੂਰੇ ਕੋਈ ਹੋਵੇ ਜਿਹੜਾ ਕੋਈ ਜਾਤ ਪਾਤ ਦੀ ਗੱਲ ਕਰੇਗਾ ਜਿਹੜਾ ਗੁਰੂ ਘਰ ਸਾਹਿਬ ਦੇ ਸਾਹਮਣੇ ਸੱਗਾਸਣ ਲਾ ਕੇ ਬਹਿਗਾ ਸਾਰੇ ਧਿਆਨ ਦੇ ਲੋ ਐਹੋ ਜੇ ਪਖੰਡੀ ਸਾਧਾ ਨੂੰ ਅਸੀਂ ਵਾਣੇ ਪੋਣਾ ਵਾਣੇ ਤੇ ਜੇ ਕੋਈ ਸੋਚੇ ਸੰਤ ਸੋਚੇ ਜਾਂ ਕੋ ਹੋਰ ਨਾਂ ਦੇ ਸਿੰਘ ਜਥੇਬੰਦੀ ਸੋਚੇ ਕਿ ਜਾਂ ਬਾਬਾ ਕਲਵਿੰਦਰ ਸਿੰਘ ਮੁੰਡਰਾਲਾ ਆਂਗੇ ਜਾਂ ਬਾਬਾ ਰਾਜਾ ਰਾਸ ਮੁੰਡਰਾਲਾ ਆਂਗੇ ਜਾਂ ਹੋਰ ਨਾਂ ਦੇ ਸਿੰਘ ਜਥੇਬੰਦੀ ਆੜੀ ਸੱਚ ਦੇ ਬੋਲਦੀ ਆ ਇਹ ਗੱਲ ਭੁੱਲ ਜੋ ਤੁਸੀਂ ਸਾਡਾ ਸਿਰ ਕੱਟਿਆ ਜਾ ਸਕਦਾ ਪਰ ਝੁਕ ਨਹੀਂ ਸਕਦਾ ਕਿਸੇ ਦੇ ਅਸੀਂ ਸੱਚ ਦੇ ਖੜੇ ਆ ਜਿਹੜੀ ਨਾ ਸੀ ਗੱਦੀ ਲੱਗਣ ਦੇਣੀ ਕਾਲ ਤੱਕ ਸਾਹਮਣੇ ਅਸੀਂ ਦਰਖਾਸਤ ਦੇ ਕੇ ਆਏ ਆ ਕਾਲ ਤੱਕ ਸਾਡਾ ਜੁਆਨੋ ਸੱਚਾ ਕਾਰਮੰਦਰ ਸਾਹਿਬ ਤੱਕ ਤੇ ਸਾਡਾ ਸਾਡਾ ਸਿਰ ਉੱਤੇ ਝੁਕਦਾ ਨਾ ਅਸੀਂ ਕਿਸੇ ਦੁੱਖੀ ਤਿੱਕੀ ਨੂੰ ਮੰਨਦੇ ਆ ਜੇ ਇਹ ਮੇਰੇ ਪਖੰਡੀ ਸੇਵਾ ਨੂੰ ਤੇਰੀ ਬਾਣੇ ਪਾ ਕੇ ਰੱਖਣਾ ਜਿੰਨੇ ਵੀ ਉਹਦੇ ਨਾਲ ਖੜਨਾ ਖੜ ਸਕਦਾ ਸਾਨੂੰ ਕਿਸੇ ਦਾ ਬੁਪ ਹੋਣੀ ਹੈਗਾ ਸੰਤ ਬਾਬਾ ਸਖਦੇਵ ਸਿੰਘ ਜੀ ਤੁਸੀਂ ਇਹ ਨਾ ਸੋਚੋ ਤੁਸੀਂ ਨਿਹੰਗ ਸਿੰਘਾਂ ਦੀਆਂ 2-4 ਜਥੇਬੰਦੀਆਂ ਬਰਾਬਰ ਭਾ ਕੇ ਇਸ ਮਸਲੇ ਨੂੰ ਦੱਬ ਦੋਗੇ ਭੁੱਲ ਜੋ ਜੇ ਤੁਸੀਂ ਅੱਜ ਇੱਕ ਜਥੇਬੰਦੀ ਨਾਲ ਖਿਲਾੜੀਏ ਨਾ ਭਾਵੇਂ ਤੁਸੀਂ 50 ਹਜ਼ਾਰ ਲਿਓ ਪਰ ਸਾਡੀ ਜ਼ੁਬਾਨ ਬੰਦ ਨਹੀਂ ਹੋ ਸਕਦੀ ਆਂ ਸੱਚ ਦੇ ਬੋਲਾਂਗੇ ਤੁਹਾਡੇ ਕੋਲ ਸਵਾਲ ਦਾ ਜਵਾਬ ਲੈਣਾ ਹੈ ਵੀ ਕਿਹੜੇ ਵੇਲੇ ਚੌਥਾ ਪੁੜਾ ਦਰਵਾਜ਼ਾ ਸਾਹਿਬ ਨੂੰ ਦੱਸ ਤੁਸੀਂ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਕਿੰਨਾ ਪੜਿਆ ਕਿੰਨਾ ਵਿਚਾਰਿਆ ਤੁਸੀਂ ਗੁਰੂ ਗੋਬਿੰਦ ਸਿੰਘ ਪਾਸ਼ਾ ਜੇ ਤੁਸੀਂ 52 ਸਕੂਲ ਬਣਾਏ ਤੇ ਸਾਰੀ ਜ਼ਿੰਦਗੀ ਇਹੀ ਪੜ੍ਹਾਈ ਕੀਤੀ ਵੀ ਅਸੀਂ ਜਾਤ ਪਾਤ ਕਰਨੀ ਆ ਅਸੀਂ ਅੰਮ੍ਰਿਤ ਦੇ ਦੋ ਬਾਟੇ ਕੱਢਦੇ ਰਏ ਤੁਸੀਂ 10 ਸਾਲ ਪਹਿਲੋਂ ਜਿਹੜੇ ਤੁਹਾਡੇ ਤੋਂ ਪਹਿਲਾਂ ਸਭ ਤੋਂ ਸੀ ਗੱਦੀ ਤੇ ਕੀ ਉਹ ਹੀ ਸਿੱਖਿਆ ਦੇ ਅੰਦਰ ਬੱਚਿਆਂ ਨੂੰ ਬਿਤੇ ਜਾਤ ਪਾਤ ਵੋ ਪਾਤੇ ਅੰਮ੍ਰਿਤ ਤੇ ਕਦੋਂ ਦੀ ਕਿੰਨੀ ਪ੍ਰਾਣ ਤੁਹਾਡੀ ਸੰਪਰਦਾਇ ਸਾਡੇ ਇਹ ਨੰਗ ਸਿੰਘ ਜਤੇਬੰਦੀਆਂ ਚ ਵਿਕਈਆਂ ਚ ਦੋ ਬਾਟੇ ਆ ਅਸੀਂ ਉਹਨਾਂ ਦੇ ਵੀ ਖਿਲਾਫ ਆ ਉਹਨਾਂ ਦੇ ਵੀ ਕਾਰਵਾਈ ਅਸੀਂ ਲਿਖ ਕੇ ਦਿੱਤੀ ਕਾਲ ਤੱਕ ਸਾਫ਼ ਤੇ ਨਿਆ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਇਸ ਵਿਸ਼ੇ ਤੇ 34 ਜਥੇਬੰਦੀਆਂ ਨੇ ਸਹਿਣ ਕੀਤੇ ਆ ਫੀਆਰ ਬਰ ਤੇ 34 ਜਥੇਬੰਦੀਆਂ ਨੇ ਫੀਆਰ ਬਰ ਲਿਖ ਕੇ ਸਹਿਣ ਕਰਕੇ ਦਿੱਤੇ ਆ ਦੋ ਬਾਟੇ ਵਾਲੇ ਵਿਸ਼ੇ ਤੇ ਕੋਈ ਮੁਕਰ ਨਹੀਂ ਸਕਦਾ ਇਸ ਸੈਨਾ ਦੇ ਵਿੱਚ ਸਿੱਖ ਸਾਹਿਬ ਬਾਬਾ ਮੇਜਰ ਸਿੰਘ ਸੋਢੀ ਵੀ ਹੁੰਦੇ ਆ ਜਿਹੜੇ ਕੋਮ ਦੇ ਜਰਨੈਲੇ ਉਹਨਾਂ ਨੇ ਵੀ ਫੀਆਰ ਬਰ ਤੇ ਸਹਿਣ ਕੀਤੇ ਆ ਕਿ ਜਦੋਂ ਦੋ ਬਾਟਿਆਂ ਦੀ ਲੜਾਈ ਹੋਏਗੀ ਜਦੋਂ ਜਾਤ ਪਾਤ ਦੀ ਲੜਾਈ ਹੋਏਗੀ ਅਸੀਂ ਕੋਮ ਨਾਲ ਪਰ ਨਾਲ ਖੜਾ ਵੀ ਇਸ ਕਰਕੇ ਜਿੰਨਾ ਵੀ ਸੰਤ ਸਮਾਜ ਆ ਜਿੰਨੇ ਢਾਡੀ ਜਿੰਨੇ ਪ੍ਰਚਾਰਕ ਜਿਹੜੇ ਅੱਜ ਜ਼ੁਬਾਨ ਬੰਦ ਕਰੀ ਬੈਠੇ ਆ ਸਿਰਫ ਕਿਉਂ ਉਹਨਾਂ ਦੇ ਨਾਲ ਉਹਨਾਂ ਦੇ ਸਕੇਜਾ ਸਾਂਝਿਆ ਕਰਦੇ ਆ ਸਕੇਜਾ ਜੇ ਪੈਸੇ ਲੈਣੇ ਹੁੰਦੇ ਜਾ ਕੇ ਤਾਲੀ ਬੋਲਦੇ ਪਰ ਸਾਨੂੰ ਕਿਸੇ ਦੀ ਲੋੜ ਨਹੀਂ ਅਸੀਂ ਯਾਰ ਪ੍ਰਚਾਰ ਹੱਕ ਸੱਚ ਦੇ ਖੜਾਂਗੇ ਅਸੀਂ ਇਹ ਸਵਾਲ ਦਾ ਜਵਾਬ ਲੈਣੇ ਲੈਣਾ ਇੱਕ ਜਿਹੜਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀ ਨੋਂਦੇ ਇੱਕ ਤੇ ਦੂਜੇ ਨੰਬਰ ਤੇ ਚੌਥੇ ਪੁੜੇ ਵਾਲਾ ਜਵਾਬ ਸਾਨੂੰ ਚਾਹੀਦਾ ਹੈ ਅਈਆਂ ਪੁਰਾਣੀਆਂ ਸੰਪਰਦਾਵਾਂ ਹੋ ਕੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਹੀ ਪੜਾਇਆ ਸੀ ਵੀ ਤੁਸੀਂ ਦਰਬਾਰ ਸਾਹਿਬ ਹੀ ਕਹਿੰਦੇ ਚੌਥੇ ਪੋੜਾ ਸੀ ਅਸੀਂ ਇਹ ਜਵਾਬ ਲੈਣਾ ਹੈ ਤੇ ਸਾਰੇ ਤਕੜੇ ਹੋਣਾ ਹੈ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਨਾ ਅੱਜ ਨਾ ਕੱਲ ਖਾਲਸਾ ਪੰਥ ਤਿਆਰ ਪਰ ਤਿਆਰ ਹੈ ਸਮੁੱਚੀ ਸ਼ਕਤ ਨੂੰ ਤਕੜੇ ਹੋਣ ਦੀ ਲੋੜ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ